ਉਰੇ ਨਸ਼ਾ ਤਾਂ ਸ਼ਰੇਆਮ ਹੀ ਵਿਕਣ ਲੱਗ ਗਿਆ।
ਆਮ ਵਿਕਦਾ ਜੀ।
ਕਿਹੜਾ ਨਸ਼ਾ ਵਿਕਦਾ ਇੱਥੇ?
ਗੋਲੀਆਂ, ਇੱਕ 220 ਦਾ ਪੱਤਾ, ਇੱਕ 380 ਦਾ ਪੱਤਾ। ਸਾਨੂੰ ਨਹੀਂ ਪਤਾ ਕਿਉਂ ਕਿਆ ਲੈ ਕੇ ਜਾਂਦਾ, ਪਰ ਜਿਹਨੂੰ ਨਹੀਂ ਮਿਲਦਾ ਉਹ ਝਗੜਾ ਕਰਦਾ।
ਇਹ ਵੀ ਸਮੱਸਿਆਵਾਂ ਰੂਪਨਗਰ ਸ਼ਹਿਰ ਦੀਆਂ ਨੇ। ਮਕਬਰਾ ਰੋਡ ਹੈ ਇਹ, ਪਰਮਾਰ ਹਸਪੀਟਲ ਸਾਹਮਣੇ ਆ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਹੈ ਇਹ, ਸ਼ਹੀਦ ਭਗਤ ਸਿੰਘ ਨਗਰ ਆ ਜਿਹੜਾ ਉਹ ਨਾਲ ਹੈ। ਨਹੀਂ, ਇਹ ਨਸ਼ਾ ਛਡਾਊ ਕੇਂਦਰ ਹੈ ਕਿ ਨਸ਼ੇ ਤੇ ਲਾਉਣ ਵਾਲਾ ਕੇਂਦਰ ਹੈ?
ਉਦੋਂ ਵੀ ਇਹ ਹਸਪੀਟਲ ਖੁੱਲੂਗਾ। ਇਹ ਤਾਂ ਇੱਥੇ ਤਾਂ ਸਾਲਾ ਕੋਈ ਹਸਪੀਟਲ ਕੋਈ ਇੱਥੇ ਮਰੀਜ਼ ਤਾਂ ਸਾਰੀ ਦਿਹਾੜੀ ਬਾਹਰ ਬੈਠੇ, ਕੰਧਾਂ ਪਰ ਬੈਠੇ ਨੇ ਸਾਰੀ ਦਿਹਾੜੀ ਚ।
ਬਾਈ ਜੀ, ਇੱਥੇ ਗੋਲੀਆਂ ਵਿਕਦੀਆਂ, ਇੱਥੇ ਟੀਕੇ ਵਿਕਦੇ। ਆਹ ਸਾਹਮਣੇ ਦੇਖੋ, ਓਪੋ ਦਾ ਬੋਰਡ ਲੱਗਿਆ, ਇੱਥੇ ਗੋਲੀਆਂ ਵੇਚਦੇ ਸਵੇਰੇ ਬੰਦੇ। ਇੱਥੇ ਮੈਸਾਂ ਵਾਲੇ ਟੀਕੇ ਬੰਦੇ ਲਾ ਰਹੇ ਆ, ਦੇਖੋ।
ਝਗੜੇ ਕਰਦੇ ਨਸ਼ਾ?
ਝਗੜੇ ਕਰਦੇ, ਨੰਗੇ ਹੋ ਜਾਂਦੇ ਆ।
ਤੁਸੀਂ ਕੀਤਾ ਨਹੀਂ ਕੁਛ? ਅਲਪ ਨੰਗੇ ਹੋ ਜਾਂਦੇ?
ਅਸੀਂ ਅਲਪ ਨੰਗੇ, ਅਸੀਂ ਆ ਕੇ ਕਹਿੰਦੇ ਜਨਾਨੀਆਂ ਇੱਥੇ ਬੈਂਕ ਨੂੰ ਜਾਂਦੀਆਂ, ਕਿਤੇ ਸਬਜ਼ੀ ਲੈਣ ਜਾਂਦੀਆਂ, ਕੋਈ ਲੱਗਦੀਆਂ, ਕੋਈ ਸਾਰ ਨਹੀਂ ਦਿੰਦਾ ਕੋਈ ਵੀ। ਅਸੀਂ ਕਿੰਨੀ ਵਾਰੀ ਇੱਥੇ ਪੁਲਿਸ ਵਾਲੇ ਆਏ ਵੀ ਸੀਗੇ, ਅਸੀਂ ਕਿਹਾ, ਕਹਿੰਦੇ ਅਸੀਂ ਕਹਿੰਦੇ ਸਾਡੇ ਕੋਲ ਅਮਲਾ ਵਾਲਾ ਘੱਟ ਆ ਕਹਿੰਦੇ।
ਮੈਂ ਕਿਹਾ ਭਾਜੀ ਵੀ ਤੁਹਾਡੇ ਨਾਲ, ਕਹਿੰਦੇ ਅਸੀਂ ਤਾਂ ਬਹੁਤ ਦੁਖੀ ਆ। ਕਹਿੰਦਾ ਭਾਜੀ ਸਾਡੇ ਅੰਦਰ ਵੜ ਕੇ ਸਿਲੰਡਰ ਚੱਕ ਕੇ ਲਏ। ਜਿਹੜੇ ਸਿਲੰਡਰ ਚੱਕ ਸਕਦੇ ਆ ਉਹ ਬੱਚਿਆਂ ਨਾਲ ਵੀ ਤਾਂ ਕੁਝ ਕਰ ਸਕਦੇ ਆ, ਉਹਨਾਂ ਦਾ ਕਿਆ ਭਰੋਸਾ ਹੈ ਜੇ ਬੰਦਿਆਂ ਦਾ।
ਤੁਸੀਂ ਕਾਨੂੰਨ ਦੀ ਮਦਦ ਨਹੀਂ ਲਈ?
ਕਾਨੂੰਨੀ ਮਦਦ ਉਹਨਾਂ ਨੂੰ ਅਸੀਂ ਕਹਿੰਦੇ, ਉਹ ਕਹਿੰਦੇ ਸਾਡੇ ਕੋਲ ਅਮਲਾ ਫੈਲਾ ਘੱਟ ਆ।
ਇਹ ਐਡਾ ਜਿਹੜਾ ਸੀਰੀਅਸ ਇਹ ਕ੍ਰਾਈਮ ਹੋਇਆ ਵਾ, ਤੁਸੀਂ ਇਹਦੇ ਬਾਰੇ ਹੁਣ ਤੱਕ ਮੁੱਦਾ ਚੱਕਿਆ ਕਿਉਂ?
ਚੁੱਕਿਆ ਕਿ ਹੁਣ ਜ਼ਿਆਦਾ ਦੁਖੀ ਹੋਏ ਤਾਂ ਅਸੀਂ ਲੱਗੇ ਹੁਣ ਕਰਨ।
ਸਵੇਰੇ ਤੁਸੀਂ ਭਾਜੀ 6 ਵਜੇ ਆ ਜਾਓ, ਹਸਪਤਾਲ ਖੁੱਲਦਾ 9 ਵਜੇ, 5:30 ਵਜੇ ਤੱਕ। ਸਵੇਰੇ 9 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਉਰੇ ਮੇਲਾ ਲੱਗਿਆ ਹੋਇਆ ਹੁੰਦਾ ਜੀ।
ਰੂਪਨਗਰ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਦੇ ਨਿਵਾਸੀ ਆ ਜਿਹੜੇ ਪੀੜਤ ਹੋ ਚੁੱਕੇ ਨੇ ਨਸ਼ੇੜੀਆਂ ਦੇ ਗਿਰੋਹ ਕਾਰਨ। ਨਸ਼ੇੜੀਆਂ ਨੇ ਇੰਨੀ ਕੁ ਹੱਦ ਪਾਰ ਕਰਤੀ ਆ ਕਿ ਇਹਨਾਂ ਨੂੰ ਘਰ ਤੋਂ ਨਿਕਲਣਾ ਬਹੁਤ ਹੀ ਮੁਸ਼ਕਲ ਹੋ ਚੁੱਕਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰੇ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਮੇਰੇ ਪੂਰੇ ਸੀਤ 'ਚ ਦੇਖੋ ਜਿੰਨਾ ਵੀ ਇਕੱਠ ਤੁਹਾਨੂੰ ਦਿਸ ਰਿਹਾ, ਸਾਰਾ ਨਸ਼ੇੜੀਆਂ ਦਾ ਇਕੱਠ ਹੈ। ਇਸੇ ਕਰਕੇ ਅੱਜ ਨਗਰ ਨਿਵਾਸੀਆਂ ਨੇ ਇੱਥੇ ਇਕੱਠ ਕੀਤਾ। ਆਜੋ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ, ਪ੍ਰਧਾਨ ਸਾਹਿਬ ਜੁਝਾਰ ਸਿੰਘ ਨਗਰ।
ਅੱਛਾ ਜੀ, ਕੀ ਮੁੱਦਾ ਕਿਆ ਜੀ?
ਮੁੱਦਾ ਕਿਆ, ਜਿਸ ਦਿਨ ਦਾ ਇਹ ਹਸਪੀਟਲ ਖੁੱਲਿਆ ਉਸ ਦਿਨ ਦੀਆਂ ਚੋਰੀਆਂ ਜਿੰਨੀਆਂ ਵੀ, ਮਤਲਬ ਨਜਾਇਜ਼ ਜਿਹੜੇ ਕੰਮ ਇੱਥੇ ਹੋ ਰਹੇ, ਕੋਈ ਸਮਾਨ ਕਿਸੇ ਦਾ ਬਾਹਰ ਨਹੀਂ ਮਿਲਦਾ ਕਿਸੇ ਨੂੰ ਵੀ।
ਇਹ ਚੋਰੀਆਂ ਕਰਦਾ ਕੌਣ?
ਚੋਰੀਆਂ ਜਿਹੜੇ ਨਸ਼ੇ ਆਉਂਦੇ, ਨਸ਼ੇ ਜਿਹੜੇ ਨਸ਼ਾ ਲੈਣ ਆਉਂਦੇ ਨੇ।
ਤੁਹਾਡੇ ਕਾ ਉਰੇ ਨਸ਼ਾ ਏਦਾਂ ਸ਼ਰੇਆਮ ਹੀ ਵਿਕਣ ਲੱਗ ਗਿਆ?
ਆਮ ਵਿਕਦਾ, ਜਿਨ੍ਹਾਂ ਨੂੰ ਨਹੀਂ ਮਿਲਦੀਆਂ ਨੇ ਉਹ ਰਾਤ ਨੂੰ ਸ਼ਾਮ ਨੂੰ 5:30 ਵਜੇ ਤੋਂ ਬਾਅਦ ਜਦੋਂ ਨਸ਼ਾ ਇੱਧਰੋਂ ਇਹ ਹਸਪੀਟਲ ਬੰਦ ਹੋ ਜਾਂਦਾ, ਅੰਦਰੋਂ ਨਹੀਂ ਦਿੰਦੇ, ਬਾਹਰ ਜਿਹੜੇ ਖਰੀਦਦੇ ਉਹਨਾਂ ਨਸ਼ਾ, ਉਹ ਫਿਰ ਗੋਲੀਆਂ 1000 ਜਿਹੜੀ 1000 ਦੀ, 5-500, 400 ਦੀ, ਜਿੰਨਾ ਮਤਲਬ ਜਿਹੜਾ ਨਸ਼ਾ ਟੁੱਟਿਆ ਹੁੰਦਾ, ਇੰਨੀ ਇੰਨੀ ਮਹਿੰਗੀ ਮਹਿੰਗੀ ਗੋਲੀ ਵੇਚਦੇ, ਫਿਰ ਝਗੜੇ ਹੁੰਦੇ ਆ ਰਾਤ ਨੂੰ।
ਝਗੜੇ ਕਰਦੇ ਨਸ਼ਾ?
ਝਗੜੇ ਕਰਦੇ, ਨੰਗੇ ਹੋ ਜਾਂਦੇ ਆ।
ਲੜਦੇ ਇੱਕ ਦੂਜੇ ਦੇ ਬਾਲ ਪਟਾਈ ਹੁੰਦੇ ਆ। ਇੱਕ ਟਾਕੂਆ ਲਈ ਫਿਰਦਾ ਸੀ, ਕੱਲ ਫੜਿਆ, ਪੁਲਿਸ ਵਾਲੇ ਆ ਕੇ ਦੇਖ ਕੇ ਵੀ ਗਏ ਆ, ਪਰ ਜਦੋਂ ਪੁਲਿਸ ਵਾਲੇ ਨੱਠ ਜਾਂਦੇ ਆ ਇਹ ਲੋਕ।
ਤੁਸੀਂ ਕੀਤਾ ਨਹੀਂ ਕੁਛ? ਅਲਪ ਨੰਗੇ ਹੋ ਜਾਂਦੇ ਲੋਕ, ਤੁਸੀਂ ਕਰਿਆ ਨਹੀਂ?
ਅਸੀਂ ਅਲਫ ਨੰਗੇ, ਅਸੀਂ ਆ ਕੇ ਕਹਿੰਦੇ ਜਨਾਨੀਆਂ ਇੱਥੇ ਬੈਂਕਾਂ ਨੂੰ ਜਾਂਦੀਆਂ, ਕਿਤੇ ਸਬਜ਼ੀ ਲੈਣ ਜਾਂਦੀਆਂ, ਕੋਈ ਲੱਗਦੀਆਂ, ਕੋਈ ਸਾਰ ਨਹੀਂ ਦਿੰਦਾ ਕੋਈ ਵੀ।
ਸਬਜ਼ੀ ਮੰਡੀਆਂ ਲੱਗਦੀਆਂ।
ਅਸੀਂ ਕਿੰਨੀ ਵਾਰੀ ਇੱਥੇ ਪੁਲਿਸ ਵਾਲੇ ਆਏ ਵੀ ਸੀਗੇ, ਅਸੀਂ ਕਿਹਾ, ਕਹਿੰਦੇ ਅਸੀਂ ਕਹਿੰਦੇ ਸਾਡੇ ਕੋਲ ਅਮਲਾ ਵਾਲਾ ਘੱਟ ਆ ਕਹਿੰਦੇ। ਅਸੀਂ ਕਿਹਾ ਦੂਆ ਤੀਆ ਦਿਨ ਗੇੜਾ ਮਾਰੇ, ਜਦੋਂ ਆ ਜਾਂਦੇ ਭੱਜ ਜਾਂਦੇ ਆ ਇਹ।
ਨਹੀਂ, ਇਹ ਨਸ਼ਾ ਛਡਾਊ ਕੇਂਦਰ ਹੈ ਕਿ ਨਸ਼ੇ ਤੇ ਲਾਉਣ ਵਾਲਾ ਕੇਂਦਰ ਹੈ ਇਹ?
ਦੇਖੋ ਇਹ ਨਸ਼ਾ, ਇਹ ਸਾਨੂੰ ਤਾਂ ਦਿਖਣ ਵਿੱਚ ਤਾਂ ਇਹੀ ਆਉਂਦਾ। ਇਹਨਾਂ ਨੇ ਤਾਂ ਜਦੋਂ ਲਿਆ ਸੀਗਾ, ਇਹਨਾਂ ਨੇ ਬੈੱਡ ਲਾਏ ਸੀ, ਅਸੀਂ ਕਿਹਾ ਵੀ ਸ਼ਾਇਦ ਕੋਈ ਰਾਹਤ ਮਿਲੂਗੀ ਹਸਪੀਟਲ।
ਕਿਆ ਕਹਿੰਦੇ?
ਅਸੀਂ ਸੋਚਿਆ ਤਾਂ ਵੀ ਜਦ ਇਹ ਖੁੱਲਿਆ ਸੀ, ਅਸੀਂ ਸੋਚਦੇ ਤੇ ਵੀ ਇਹ ਹਸਪੀਟਲ ਖੁੱਲੂਗਾ। ਇਹ ਤਾਂ ਇੱਥੇ ਤਾਂ ਸਾਲਾ ਕੋਈ ਹਸਪੀਟਲ ਕੋਈ ਇੱਥੇ ਮਰੀਜ਼ ਤਾਂ ਸਾਰੀ ਦਿਹਾੜੀ ਬਾਹਰੇ ਫਿਰਦੇ, ਕੰਧਾਂ ਪਰ ਬੈਠੇ ਨੇ ਸਾਰੀ ਦਿਹਾੜੀ ਚ, ਜਿੰਨੇ ਨਸ਼ੇੜੀ ਆ ਸਭ।
ਫਿਰ ਤੁਸੀਂ ਕੁਝ ਕੀਤਾ ਨਹੀਂ ਇਹਨਾਂ ਵਾਸਤੇ?
ਕਿਆ ਕਰੀਏ, ਬਥੇਰਾ ਰੌਲਾ ਪਾ ਲਿਆ, ਕੋਈ ਸੁਣਦਾ?
ਗੱਲ ਪੈਂਦੇ ਆ, ਗੱਲ ਪੈਂਦੇ
ਗਲ ਪੈਂਦੇ ਆ ਸਾਡੇ।
ਗਲ ਪੈ ਜਾਂਦੇ ਆ?
ਆ, ਗੱਲ ਪੈਂਦੇ, ਹੋਰ ਕੀ ਆ ਕਰਦੇ, ਗੱਲ ਪੈਂਦੇ ਤੇ
ਕਰਦੇ ਕੀ ਆ ਫਿਰ ਗਲ ਪੈ ਕੇ ਗਏ? ਮਾਰ ਮਾਰ ਕਟਾਈ ਵੀ ਕਰਦੇ ਆ?
ਲੜਾਈ ਝਗੜੇ।
ਲੜਾਈਆਂ ਝਗੜੇ ਕਰਦੇ ਆ ਕੇ, ਮਾਰ ਇੱਟਾਂ ਵੀ ਮਾਰ ਸਕਦੇ ਆ। ਇਹਦਾ ਕੀ ਆ? ਇਹਨਾਂ ਦੇ ਵੱਲੋਂ ਕੀ ਜਾਣਾ? ਇੱਕ ਬੰਦਾ ਕਹਿੰਦਾ ਮੈਂ ਤਾਂ ਜੇ ਰੋਟੀ ਮਿਲਣੀ ਮੈਨੂੰ ਤਾਂ ਅੰਦਰ ਵੀ ਮਿਲ ਜੂਗੀ, ਬਾਹਰ ਵੀ ਮਿਲ ਜਾਣੀ ਆ, ਐਦਾਂ ਕਹਿੰਦੇ ਆ।
ਇਹ ਵੀ ਸਮੱਸਿਆਵਾਂ ਰੂਪਨਗਰ ਸ਼ਹਿਰ ਦੀਆਂ ਨੇ। ਮਕਬਰਾ ਰੋਡ ਆ ਇਹ, ਪਰਮਾਰ ਹਸਪੀਟਲ ਸਾਹਮਣੇ ਆ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਆ ਇਹ, ਸ਼ਹੀਦ ਭਗਤ ਸਿੰਘ ਨਗਰ ਆ ਜਿਹੜਾ ਉਹ ਨਾਲ ਹੈ।
ਸ਼ਹੀਦ ਭਗਤ ਸਿੰਘ ਨਗਰ ਨਾਲ ਆ।
ਇੱਥੇ ਹੀ ਨਸ਼ਾ ਤਸਕਰੀ ਹੋ ਰਹੀ ਹੈ, ਤਸਕਰੀ ਹੋ ਰਹੀ ਜਿਹੜੀ ਨਸ਼ੇ ਦੀ ਸ਼ਰੇਆਮ। ਕਿਹੜਾ ਕਿਹੜਾ ਨਸ਼ਾ ਵਿਕਦਾ ਇੱਥੇ?
ਗੋਲੀਆਂ ਇੱਕ 220 ਦਾ ਪੱਤਾ, ਇੱਕ 380 ਦਾ ਪੱਤਾ, ਸਾਨੂੰ ਨਹੀਂ ਪਤਾ ਕਿਉਂ ਕਿਆ ਲੈ ਕੇ ਜਾਂਦਾ, ਪਰ ਜਿਹਨੂੰ ਨਹੀਂ ਮਿਲਦਾ ਉਹ ਝਗੜਾ ਕਰਦਾ।
ਹੋਰ ਇਹਦੇ ਇਲਾਵਾ ਕੋਈ ਹੁੰਦਾ ਹੋਵੇ
ਹੋਰ ਪ੍ਰਾਈਵੇਟ
ਪ੍ਰਾਈਵੇਟ ਤੌਰ ਤੇ ਬੰਦੇ ਨਸ਼ਾ ਵੇਚਦੇ ਵੀਰੇ ਆ ਕੇ,
ਅੱਗੇ?
ਪ੍ਰਾਈਵੇਟ ਤੌਰ ਤੇ ਬੰਦੇ ਵੇਚਦੇ ਆ ਕੇ, ਜਿਨ੍ਹਾਂ ਨੂੰ ਅੰਦਰ ਨਹੀਂ ਮਿਲਦਾ। ਇਹ ਆਧਾਰ ਕਾਰਡ ਦੇ ਨਾਲ ਲਿੰਕ ਹੁੰਦਾ ਇਹਨਾਂ ਦਾ।
ਇਹ ਕਾਰਡ ਬਣੇ ਵੇ ਕੋਈ?
ਇਹਨਾਂ ਦੇ ਕਾਰਡ ਕੂਡ ਬਣੇ ਆ, ਇਹਨਾਂ ਨੂੰ ਅਲਾਉਡ ਗਵਰਨਮੈਂਟ ਵੱਲੋਂ ਕੁਝ ਅਲਾਉਡ ਹੋਣਾ ਵੀ ਇੰਨੀ ਲਿਮਿਟ ਮਿਲਦੀ ਹੋਣੀ ਆ, ਪਰ ਜਿਨ੍ਹਾਂ ਨੂੰ ਨਹੀਂ ਮਿਲਦਾ ਫਿਰ ਇੱਥੇ ਪ੍ਰਾਈਵੇਟ ਤੌਰ ਤੇ ਬੰਦੇ ਖੜ ਜਾਂਦੇ ਆ ਕੇ। ਉਹ
ਇਹ ਪ੍ਰਾਈਵੇਟ ਤੌਰ ਤੇ ਕਿਹਾ ਇਹ ਗਵਰਨਮੈਂਟ ਨੇ ਕੋਈ ਇਹਨਾਂ ਨੂੰ ਜਾਰੀ ਕਰਿਆ ਵੀ ਤੁਸੀਂ ਇੱਥੇ ਕੱਢ ਸਕਦੇ ਆ?
ਖੜ ਸਕਦੇ, ਇਹਦਾ ਉਹਨਾਂ ਦੀ ਮਰਜ਼ੀ ਆ। ਗਵਰਨਮੈਂਟ ਕਿਹੜਾ ਇੱਥੇ ਕਿਹੜਾ ਕਦੇ ਕੋਈ ਪੁਲਿਸ ਆਈ ਹੈ? ਕੋਈ ਨਾ ਪੁਲਿਸ ਆਈ ਆ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ।
ਜਦੋਂ ਆਉਂਦੇ ਨੱਠ ਜਾਂਦੇ ਇਹ। ਜਦੋਂ ਪੁਲਿਸ ਆਉਂਦੀ ਆ, ਆਉਂਦੀ ਹੈਗੀ ਪੁਲਿਸ ਤੇ ਉਹ ਚਾਰ ਚਾਰ ਦਿਨ ਚੱਕਰ ਮਾਰਦੀ ਆ। ਕੱਲ ਵੀ ਆਈ ਸੀ ਪੁਲਿਸ, ਬੰਦਿਆਂ ਨੂੰ ਫੜ ਕੇ ਵੀ ਲੈ ਕੇ ਗਈ ਆ, ਪਰ ਜਦੋਂ ਪੁਲਿਸ ਨੂੰ ਦੇਖਦੇ ਨੱਠ ਜਾਂਦੇ ਆ, ਇੱਥੋਂ ਨੱਠ ਜਾਂਦੇ।
ਭੱਜ ਜਾਂਦੇ ਆ ਜਦ ਲੰਘ ਜਾਂਦੇ ਆਲੇ ਦੁਆਲੇ।
ਤੁਸੀਂ ਕੀ ਕਹਿਣਾ ਬਾਈ ਜੀ?
ਬਾਈ ਜੀ, ਇੱਥੇ ਗੋਲੀਆਂ ਵਿਕਦੀਆਂ, ਇੱਥੇ ਟੀਕੇ ਵਿਕਦੇ। ਆਹ ਸਾਹਮਣੇ ਦੇਖੋ, ਓਪੋ ਦਾ ਬੋਰਡ ਲੱਗਿਆ, ਇੱਥੇ ਗੋਲੀਆਂ ਵੇਚਦੇ ਸਵੇਰੇ ਬੰਦੇ ਆ ਕੇ। ਇੱਥੇ ਮੈਸਾਂ ਵਾਲੇ ਟੀਕੇ ਬੰਦੇ ਲਾ ਰਹੇ ਆ, ਦੇਖੋ ਕਿਆ ਕਰੂੰਗਾ ਬੰਦਾ ਹੋਰ ਇੱਥੇ? ਅਸੀਂ ਆਪਣੇ ਨਿਆਣੇ ਵੀ ਲਾਣੇ ਇੱਥੇ ਨੇੜੇ ਹੋ ਕੇ।
ਨਿਆਣੇ ਦੇ ਸਾਹਮਣੇ ਕਰੀ ਜਾਂਦੇ,
ਇੱਥੇ ਸ਼ਰੇਆਮ ਚੱਲਦਾ ਜੀ।
ਅਸੀਂ ਮਾਲਕ ਨੂੰ, ਜਿਹੜਾ ਇਹਦਾ ਮਾਲਕ ਆ ਨਾ, ਉਹਨੂੰ ਵੀ ਵੈਸੇ ਅਸੀਂ ਕਹਿ ਦਿੱਤਾ ਵੀ ਭਾਈ ਇਹਦਾ ਮਤਲਬ ਹੱਲ ਕਰ। ਉਹ ਕਹਿੰਦਾ ਅੰਕਲ ਵੀ ਸਾਨੂੰ ਕਿਆ ਕਰੀਏ ਅਸੀਂ, ਸਾਨੂੰ ਫੋਟੋਆਂ ਦਿਓ। ਅਸੀਂ ਕਈ ਵਾਰੀ ਫੋਟੋਆਂ ਦੇ ਲਈ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਉਰੇ ਚੋਰੀਆਂ ਵੱਧ ਗਈਆਂ। ਹਾਂਜੀ, ਉਰੇ ਨਸ਼ੇੜੀ ਆ।
ਜਿੱਦਣ ਦੇ ਚੋਰੀਆਂ ਹੋਣ ਲੱਗੀਆਂ ਇੱਥੇ, ਮੇਰਾ ਅੰਦਰੋਂ ਅੰਦਰੋਂ ਫਰਮਾ ਚੱਕ ਲੈ ਗਏ, ਇੱਥੋਂ ਜਾ ਕੇ ਇਹਨਾਂ ਦਾ ਵੇਟ ਚੱਕ ਲੈ ਗਏ। ਚੋਰੀਆਂ ਘਰਾਂ ਵਿੱਚ ਹੋਣ ਲੱਗ, ਇੱਥੇ ਮੋਟਰਸਾਈਕਲ ਸਕੂਟਰ ਚੋਰੀ ਹੁੰਦੇ, ਪੁਲਿਸ ਵਾਲੇ ਫੜ ਕੇ ਲੈ ਗਏ।
ਫਿਰ ਤੁਸੀਂ ਕਾਨੂੰਨ ਦੀ ਮਦਦ ਨਹੀਂ ਲਈ?
ਕਾਨੂੰਨੀ ਮਦਦ ਉਹਨਾਂ ਨੂੰ ਅਸੀਂ ਕਹਿੰਦੇ, ਉਹ ਕਹਿੰਦੇ ਸਾਡੇ ਕੋਲ ਅਮਲਾ ਫੈਲਾ ਘੱਟ ਆ। ਉਹ ਜਦੋਂ ਆਉਂਦੇ ਨੱਠ ਜਾਂਦੇ ਆ ਉਹ। ਅਸੀਂ ਇਸੇ ਕਰਕੇ SHO ਸਾਹਿਬ ਨੂੰ ਦੇਣ ਚੱਲੇ ਐਪਲੀਕੇਸ਼ਨ।
ਐਪਲੀਕੇਸ਼ਨ ਦੇਣ ਲੱਗੇ ਆ। ਤੁਸੀਂ ਦੇਖ ਲਓ, ਇਹਨਾਂ ਨੇ ਮਤਾ ਜਿਹੜਾ ਲਿਖਿਆ ਹੋਇਆ, ਐਪਲੀਕੇਸ਼ਨ ਲਿਖੀ ਹੋਈ ਹੈ, SHO ਸਾਹਿਬ ਨੂੰ ਇਹਨਾਂ ਨੇ ਮਤਾ ਦੇ ਦੇਣਾ ਹੁਣ। ਤੇ ਇਸ ਤੋਂ ਇਲਾਵਾ ਕੋਈ ਕਹਿਣਾ ਚਾਹੁੰਦੇ ਹੋ ਕਿ ਗੁਹਾਰ ਕੀ ਹੈ?
ਬਸ ਇਹੀ ਸਾਡੀ ਇਹੀ ਹੈ ਕਿ ਵੀ ਇਹਨੂੰ ਹੋਰ ਜਗ੍ਹਾ ਭੇਜਿਆ ਜਾਵੇ।
ਬਾਹਰ ਕਿਤੇ ਹੋਰ ਜਗ੍ਹਾ ਭੇਜਿਆ ਜਾਵੇ ਬਸ।
ਅਸੀਂ
ਇਹ ਜਿਹੜਾ ਸੀਰਤ ਹਸਪਤਾਲ ਇਹਨੂੰ ਬੰਦ ਕਰਕੇ ਕਿਤੇ ਹੋਰ ਜਗ੍ਹਾ ਬਾਹਰ ਭੇਜਿਆ ਜਾਵੇ, ਜਿੱਥੇ ਮਤਲਬ ਆਮ ਜਨਤਾ ਪਰੇਸ਼ਾਨ ਨਾ ਹੋਣ।
ਤੁਸੀਂ ਕੀ ਕਹਿਣਾ ਬਾਈ ਜੀ?
ਭਾਜੀ, ਇੱਕ ਤਾਂ ਸਾਡੀ ਸਮੱਸਿਆ ਉਰੇ ਮਕਬਰੇ ਦੀ ਹੈ, ਇੱਕ ਇਹ ਵਕੀਲ ਸਾਹਿਬ ਦੀ ਕੋਠੀ ਖਾਲੀ ਪਈ ਹੈ, ਉਹਨਾਂ ਦੇ ਸਾਹਮਣੇ ਸਾਡੀ ਪ੍ਰੋਪਰਟੀ ਹੈ। ਮੇਰਾ ਸ਼ੈੱਡ ਹੈ ਉਹਨਾਂ ਦੇ ਸਾਹਮਣੇ ਬਿਲਕੁਲ। ਮੇਰਾ ਸ਼ੈੱਡ 3 ਵਾਰ ਅੰਦਰੋਂ ਪਾੜਤਾ, ਜਾ ਕੇ ਤੁਸੀਂ ਚੈੱਕ ਕਰੋ, ਲੱਖਾਂ ਰੁਪਏ ਦਾ ਮਾਲ ਪਿਆ। ਔਰ ਸਾਡਾ ਕਮਰਸ਼ੀਅਲ ਬਿਜ਼ਨਸ ਹੈ, ਕਮਰਸ਼ੀਅਲ ਸਾਡੀਆਂ ਗੱਡੀਆਂ ਖੜਦੀਆਂ। 2 ਵਾਰ ਸਰ ਸਾਡੀ ਸਟੱਪਣੀ ਚੋਰੀ ਹੋ ਗਈ ਗੱਡੀ ਦੀ, ਬਾਹਰ ਖੜੇ ਦੀ। ਨਾ ਰੱਸੇ ਛੱਡਦੇ, ਨਾ ਤਰਪਾਲਾਂ ਛੱਡਦੇ, ਨਾ ਗੱਡੀ ਦੇ ਬੱਤੇ ਛੱਡਦੇ, ਨਾ ਘੋੜੀ ਵਾਲੇ ਜਾਲ ਛੱਡਦੇ। ਅਸੀਂ ਤਾਂ ਇੰਨਾ ਕੁ ਪਰੇਸ਼ਾਨ ਹੈ। ਮੋਟਰਸਾਈਕਲ ਦੀਆਂ ਉਹਨਾਂ ਕੋਲ ਇੰਨੀਆਂ ਇੰਨੀਆਂ ਚਾਬੀਆਂ ਹੁੰਦੀਆਂ, ਲਾਈ ਜਾਂਦੇ ਵਿੱਚ, ਦੇਖੀ ਜਾਂਦੇ, ਜਿਹੜਾ ਲੱਗ ਗਿਆ ਬਸ ਕਿੱਕ ਮਾਰੀ ਤੇ ਤੁਰ ਪਏ, ਜਦੇ ਤੁਰ ਪਏ ਜੀ।
ਜਦੇ ਨਾਲ ਜਦੇ ਲੈ ਕੇ ਲਾਂਗੇ।
ਅਸੀਂ ਤਾਂ ਇੰਨਾ ਕੁ ਦੁਖੀ ਹਾਂ, ਤੁਹਾਨੂੰ ਦੱਸ ਨਹੀਂ ਸਕਦੇ ਇਸ ਟਾਈਮ।
ਪਰ ਤੁਸੀਂ ਕਦੇ ਫੜਿਆ ਨਹੀਂ ਕਿਸੇ ਨੂੰ?
ਉਹ ਭਾਜੀ ਫੜਨਾ ਕਿਹਨੂੰ ਹੈ ਜੀ? ਇਹਨਾਂ ਨੂੰ ਆਪਣੀ ਜਾਨ ਨੂੰ ਵਿਪਤਾ ਪਵਾਉਣੀ ਹੈ ਜੀ।
ਚੋਰ ਵੀ ਕਰੀ ਫੜ ਹੋਏਗਾ।
ਇਹਨਾਂ ਦਾ ਕਿਆ ਭਰੋਸਾ, ਇਹਨਾਂ ਨੇ ਕਿਆ ਮਾਰ ਦੇਣਾ, ਕਿਆ ਨਹੀਂ ਮਾਰ ਦੇਣਾ। ਸਵੇਰੇ ਤੁਸੀਂ ਭਾਜੀ 6 ਵਜੇ ਆ ਜਾਓ, ਹਸਪਤਾਲ ਖੁੱਲ੍ਹਦਾ 9 ਵਜੇ, 5:30 ਵਜੇ ਤੱਕ।
ਇਹ ਰੋਜ਼
ਸਵੇਰੇ 9 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਉਰੇ ਮੇਲਾ ਲੱਗਿਆ ਹੋਇਆ ਹੁੰਦਾ ਜੀ।
ਤੁਸੀਂ ਕਦੇ ਅੰਦਰ ਗੱਲ ਨਹੀਂ ਕਰੀ ਹਸਪਤਾਲ ਵਾਲਿਆਂ ਨਾਲ ਵੀ ਇਦਾਂ ਹੁੰਦਾ?
ਹਸਪਤਾਲ ਵਾਲਿਆਂ ਨੂੰ ਕਿਹਾ, ਕਹਿੰਦੇ ਸਾਡਾ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਹਸਪੀਟਲ ਹੈ, ਕਹਿੰਦੇ ਸਾਡਾ।
ਸੁਣੇ ਨਹੀਂ ਹੈ ਕਿਸੇ ਦਾ ਉਰੇ।
ਅੱਗੇ ਉਹ ਸਾਨੂੰ ਇਹ ਜਵਾਬ ਦਿੰਦੇ ਆ, ਕਹਿੰਦੇ ਸਾਡਾ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਹਸਪੀਟਲ ਹੈ ਇਹ। ਤੁਸੀਂ ਭਈਆ ਸਵੇਰੇ 9 ਵਜੇ ਆਓ ਔਰ 6 ਵਜੇ ਆਓ। ਸਾਡੀਆਂ ਗਲੀਆਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਲੰਘਣੀਆਂ ਔਖੀਆਂ ਹੋਈਆਂ ਵੀਆਂ। ਮੇਰੇ ਕੋਲ 20 ਬੰਦੇ ਕੰਮ ਕਰਦੇ, ਤੁਸੀਂ ਹਾਲ ਦੇਖੋ, ਲੇਡੀਜ਼ ਮੇਰੀਆਂ ਖੜ੍ਹ ਨਹੀਂ ਸਕਦੀਆਂ। ਬਾਹਰ ਸਾਡਾ ਗਿੱਲਾ ਮਟੀਰੀਅਲ ਪਿਆ, ਤੁਸੀਂ ਜਨਾਨੀਆਂ ਉਰੇ ਮਾਲ ਨਹੀਂ ਭਰਨ ਆਉਂਦੀਆਂ, ਕਹਿੰਦੀਆਂ ਨਸ਼ੇੜੀ ਛੇੜਦੇ ਆ ਮੈਨੂੰ।
ਇੱਥੇ ਸਪੋਰਟਸ ਅਕੈਡਮੀ ਹੈ ਸਾਹਮਣੇ, ਬੋਇੰਗ ਵਾਲਿਆਂ ਦੇ ਸਾਹਮਣੇ ਬੱਚੇ ਰਹਿੰਦੇ, ਕੁੜੀਆਂ ਜਵਾਨ ਬੱਚੇ ਸਿੱਖਦੀਆਂ। ਸਾਹਮਣੇ ਬਣਿਆ ਹਸਪੀਟਲ ਬਿਲਕੁਲ ਨਾਲ ਆ।
ਬਾਹਰ ਨਹੀਂ ਨਿਕਲਦੇ, ਸਾਰੀ ਦਿਹਾੜੀ ਅੰਦਰ ਬੈਠੇ ਰਹਿੰਦੇ।
ਉਹ ਬਾਹਰ ਨਹੀਂ ਸਕਦੇ ਬੱਚੇ, ਬੋਇੰਗ ਹਸਪੀਟਲ ਬੋਇੰਗ ਵਾਲਿਆਂ ਦਾ ਹੈ।
ਕੁੜੀਆਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਆ?
ਤੰਗ ਤੰਗ ਕਰਦੇ ਆ ਬੱਚੇ, ਦੇਖਦੇ ਆ ਤਾਂ ਹੁੰਦੇ ਆ।
ਇਹ ਐਡਾ ਜਿਹੜਾ ਸੀਰੀਅਸ ਇਹ ਕ੍ਰਾਈਮ ਹੋਇਆ ਵਾ, ਤੁਸੀਂ ਇਹਦੇ ਬਾਰੇ ਹੁਣ ਤੱਕ ਮੁੱਦਾ ਚੱਕਿਆ ਹੀ ਕਿਉਂ ਨਹੀਂ?
ਚੁੱਕਿਆ ਕਿ ਹੁਣ ਜ਼ਿਆਦਾ ਦੁਖੀ ਹੋਏ ਤਾਂ ਅਸੀਂ ਲੱਗੇ ਹੁਣ ਕਰਨ। ਅਸੀਂ ਤਾਂ ਕਹਿੰਦੇ ਅੱਜ ਹਟ ਜੂਗਾ, ਅੱਜ ਹਟ ਜੂਗਾ।
ਕਿੰਨਾ ਕਿੰਨਾ ਟਾਈਮ ਕਿੰਨਾ ਹੋ ਗਿਆ ਇਹਨੂੰ ਖੁੱਲੇ ਨੂੰ?
ਇਹਨੂੰ 3 3.5 ਸਾਲ ਹੋ ਗਏ।
3 3.5 ਸਾਲ ਚ ਤੁਸੀਂ ਮੁੱਦਾ ਚੱਕਿਆ ਨਹੀਂ?
ਹੁਣ ਜ਼ਿਆਦਾ ਹੋ ਗਿਆ, ਪਹਿਲਾਂ ਘੱਟ ਸੀਗਾ,
ਅੱਛਾ ਜੀ।
ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਹਸਪਤਾਲ ਆ ਕਿਆ ਚੀਜ਼ ਆ।
ਹੁਣ ਤਾਂ ਵੱਧ ਹੋ ਗਿਆ।
ਅਸੀਂ ਤਾਂ ਇਹੀ ਸੋਚਦੇ ਰਹੇ ਵੀ ਇਹ ਹਸਪਤਾਲ ਆ ਵੀ ਚੱਲ ਕੋਈ ਨਹੀਂ, ਸਾਲਾ ਕੋਈ ਇੱਥੇ ਬੰਦਾ ਹੁੰਦਾ ਨਾ, ਇੱਥੇ ਸਭ 2 ਨੰਬਰ ਦਾ ਮਾਲ ਵਿਕਦਾ ਟੋਟਲੀ।
ਗੱਲ ਵੀ ਕਰੀ ਤੀ ਮੈਂ ਸਵੇਰੇ, ਉਹ ਕਹਿੰਦੇ ਵੀ, ਮੈਂ ਕਿਹਾ ਭਾਜੀ ਵੀ ਤੁਹਾਡੇ ਨਾਲ, ਕਹਿੰਦੇ ਅਸੀਂ ਤਾਂ ਬਹੁਤ ਦੁਖੀ ਆ। ਕਹਿੰਦਾ ਭਾਜੀ ਸਾਡੇ ਅੰਦਰ ਵੜ ਕੇ ਸਿਲੰਡਰ ਚੱਕ ਕੇ ਲੈ ਜਾਂਦੇ। ਜਿਹੜੇ ਸਿਲੰਡਰ ਚੱਕ ਸਕਦੇ ਆ ਉਹ ਬੱਚਿਆਂ ਨਾਲ ਵੀ ਤਾਂ ਕੁਝ ਕਰ ਸਕਦੇ ਆ, ਉਹਨਾਂ ਦਾ ਕਿਆ ਭਰੋਸਾ ਇਹ ਜਿਹੇ ਬੰਦਿਆਂ ਦਾ। ਠੀਕ ਹੈ, ਮੈਂ ਸਵੇਰੇ ਕਰੇ, ਇਸ ਟਾਈਮ ਪ੍ਰਿੰਸੀਪਲ ਸਰ ਹੈ ਨਹੀਂ ਉਹਨਾਂ ਦੇ, ਮੈਂ ਗਿਆ ਤਾਂ, ਨਹੀਂ ਤਾਂ ਉਹਨਾਂ ਨੂੰ ਵੀ ਮੈਂ ਬੁਲਾਉਣਾ ਤਾਂ ਗੱਲਬਾਤ ਉਹਨਾਂ ਨਾਲ ਵੀ ਕਰਵਾਉਣੀ ਸੀ ਤੁਹਾਡੀ।
ਸੋ ਆਹ ਮੁੱਦਾ ਆ ਅੱਜ ਦਾ, ਤੇ ਇਹਨਾਂ ਨੇ ਹੁਣ ਮੰਗ ਪੱਤਰ ਵੀ ਦੇਣਾ SHO ਸਾਹਿਬ ਨੂੰ, ਤੇ ਉਸ ਤੋਂ ਬਾਅਦ ਦੇਖਦੇ ਆ ਇਹਨਾਂ ਦਾ ਮਸਲਾ ਹੱਲ ਹੁੰਦਾ ਆ ਜਾਂ ਨਹੀਂ ਹੁੰਦਾ। ਤੇ ਮਸਲਾ ਬਹੁਤ ਗੰਭੀਰ ਆ, ਜੇ ਇਹੋ ਜਿਹੀ ਕੋਈ ਵੀ ਸ਼ਿਕਾਇਤ ਆ ਮੈਂ ਕਹੂੰਗਾ ਕਾਨੂੰਨ ਦੀ ਮਦਦ ਜ਼ਰੂਰ ਲਈ ਜਾਵੇ। ਅੱਜ ਦੀ ਰਿਪੋਰਟ ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ ਮੈਂ Gurjeet Singh, G star TV channel ਤੋਂ।